ਦੁਰਮਤ ਦਾ ਨਸ਼ਾ ਹੈ। ਇਹ ਨਸ਼ਿਆਂ ਦੇ ਅਧੀਨ ਹੋ ਗਿਆ। ਇਹ ਨਸ਼ੇ ਨੇ ਜਿਨ੍ਹਾਂ ਤੇ ਬਚਣਾ ਸੀ, ਉਹ ਤਾਂ ਬਚੇ, ਉਹਨਾਂ ਤਾਂ ਗੱਲੇ ਨਹੀਂ ਕਰਦੇ ਨਸ਼ਿਆਂ ਦੀ। ਲੋਭ ਦਾ, ਮਾਇਆ ਦਾ ਨਸ਼ਾ ਨਹੀਂ ਹੁੰਦਾ, ਕੁਰਸੀ ਦਾ ਨਸ਼ਾ ਨਹੀਂ ਹੁੰਦਾ, ਨਾਲੇ ਕਹਿੰਦੇ ਨੇ ਕੁਰਸੀ, ਪਰ ਇਸੇ ਤੇ ਬਚਣਾ ਸੀ। ਦੁਨੀਆ ਦੀ ਵਡਿਆਈ ਬਹੁਤ ਬੜਾ ਨਸ਼ਾ ਹੈ, ਹੰਕਾਰ ਬਹੁਤ ਬੜਾ ਨਸ਼ਾ ਹੈ, ਇਹ ਤੇ ਬਚਣਾ ਸੀ। ਜਿਹਦਾ ਨਾਮ ਨਾਲ ਵਿਰੋਧ ਹੈ, ਫੀਮ ਦੇ ਨਸ਼ੇ ਨਾਲ ਨਾਮ ਨਾਲ ਵਿਰੋਧ ਨਹੀਂ ਹੈ, ਸ਼ਰਾਬ ਦੇ ਨਸ਼ੇ ਨਾਲ ਨਾਮ ਦਾ ਵਿਰੋਧ ਨਹੀਂ ਹੈ, ਬਿਲਕੁਲ ਨਹੀਂ ਹੈ। ਸ਼ਰਾਬੀ ਨੂੰ ਕੋਈ ਆਦਮੀ ਦੇਖੇ ਧਾਰਮਿਕ ਉਹਦੇ ਪੈਰੀਂ ਹੱਥ ਲਾ ਦੂ, ਬਿਨਾਂ ਸ਼ਰਾਬੀ ਲਾਉਂਦਾ ਨਹੀਂ। ਉਹ ਮੰਨਦਾ ਮੈਂ ਅਪਰਾਧੀ ਹਾਂ। ਗੁਰਦੁਆਰੇ ਦੇ ਮੂਹਰੇ ਦੀ ਲੰਘੂ, ਮੰਦਰ ਦੇ ਮੂਹਰੇ ਦੀ ਲੰਘੂ, ਡਰ ਕੇ ਲੰਘੂ ਵੀ ਮੈਂ ਅਪਰਾਧੀ ਹਾਂ। ਉਹਦੇ ਅੰਦਰ ਤਾਂ ਭੈ ਪੈਦਾ ਕਰਤੀ ਉਹਨੇ। ਬਿਨਾਂ ਸ਼ਰਾਬੀ ਤੇ ਭੈ ਹੈ ਨਹੀਂ ਉਹਦੇ ਅੰਦਰ। ਸ਼ਰਾਬ ਨੇ ਭੈ ਪੈਦਾ ਕਰਤੀ ਤੇ ਅਪਰਾਧ ਕਰ ਲਿਆ। ਜਿਹੜੀ ਚੀਜ਼ ਭੈ ਪੈਦਾ ਕਰਦੀ ਉਹ ਚੰਗੀ ਹੈ, ਮਾੜੀ ਨਹੀਂ ਹੈ। ਭੈ ਬਿਨ ਭਗਤ ਨਾ ਹੋਏ ਤੇਰੀ, ਭੈ ਦੇ ਬਿਨਾਂ ਤਾਂ ਭਗਤੀ ਨਹੀਂ ਹੁੰਦੀ। ਪਰ ਜਿਹੜੇ ਲੋਕ ਸ਼ਾਤਰ ਨੇ, ਜਿਨ੍ਹਾਂ ਨੇ ਇਹ ਨਸ਼ੇ ਨਹੀਂ ਸੀ ਛੱਡਣੇ, ਉਹਨਾਂ ਨੇ ਗੱਲ ਦੂਏ ਪਾਸੇ ਪਲਟਤੀ, ਪੜ੍ਹਾਈ ਹੋਰ ਪੜ੍ਹਾਤੀ। ਹੰਕਾਰ ਛੱਡਣਾ ਨਹੀਂ ਸੀ, ਦੁਨੀਆ ਦੀ ਵਡਿਆਈ ਛੱਡਣੀ ਨਹੀਂ ਸੀ, ਬੜੇ ਬੜੇ ਸੰਤ ਕਹਾਉਣਾ ਸੀ, ਮੱਥੇ ਟਿਕਾਉਣੇ ਸੀ, ਬੜੇ ਬਣਨਾ ਸੀ, ਬੋਰਡ ਲਾਉਣੇ ਸੀ। ਉਹਨਾਂ ਨੇ ਸਾਰੀ ਗੱਲ ਪਲਟ ਕੇ ਦੂਏ ਪਾਸੇ ਕਰਤੀ। ਗੁਰਬਾਣੀ ਕਹਿੰਦੀ ਹੈ ਦੁਨੀਆ ਕੀ ਵਡਿਆਈਆਂ ਕਿਸੇ ਦੀ ਜਾਲ, ਤੁਸੀਂ ਜਾਲੀਆਂ। ਦੁਨੀਆ ਦੀ ਵਡਿਆਈ ਦਾ ਸਭ ਤੋਂ ਬੜਾ ਨਸ਼ਾ ਹੈ। ਦੁਨੀਆ ਦੀ ਵਡਿਆਈ ਕਰਕੇ ਸਦਾਮ ਵਰਗਿਆਂ ਨੂੰ ਫਾਂਸੀ ਚੜ੍ਹਨਾ ਪੈ ਗਿਆ। ਵਡਿਆਈ ਕਰਕੇ ਭੁੱਟੋ ਨੂੰ ਕਿਉਂ ਫਾਂਸੀ ਲੱਗੀ? ਵਡਿਆਈ ਕਰਕੇ। ਜਿਹੜੇ ਬੜੇ ਬੜੇ ਲੜਦੇ ਨੇ ਰਾਜੇ, ਮਰਦੇ ਮਾਰਦੇ ਕਿਉਂ ਨੇ? ਵਡਿਆਈ ਵਾਸਤੇ। ਲੜਾਈ ਵਡਿਆਈ ਦੀ ਹੈ ਸਾਰੀ ਦੁਨੀਆ ਦੇ ਵਿੱਚ। ਮਾਇਆ ਵੀ ਤਾਂ ਹੀ ਇਕੱਠੀ ਕਰਦੇ ਵਡਿਆਈ ਵਾਸਤੇ, ਹੋਰ ਕੀ ਹੈ? ਜ਼ਿਆਦਾ ਮਾਇਆ ਵਡਿਆਈ ਹੈ ਨਾ। ਕੌਣ ਬੜਾ? ਮਾਇਆ ਵਡਿਆਈ। ਮਾਇਆ ਦੌੜ ਕਿਉਂ? ਵਡਿਆਈ ਵਾਸਤੇ। ਸਭ ਤੋਂ ਵੱਡਾ ਨਸ਼ਾ ਇਹ ਹੈ। ਇਸ ਨਸ਼ੇ ਤੋਂ ਬਚਣ ਨੂੰ ਗੁਰਬਾਣੀ ਕਹਿੰਦੀ ਹੈ। ਦੂਏ ਨਸ਼ੇ ਦਾ ਵਡਿਆਈ ਤੋਂ ਦੂਰ ਕਰਦੇ ਨੇ, ਸਗੋਂ ਛਡਾਉਂਦੇ ਨੇ ਬਹੁਤ ਹੱਦ ਤੱਕ।
ਦੂਰ ਕਰਦੇ ਨੇ, ਮਨ ਨੂੰ ਨੀਵਾਂ ਕਰਦੇ ਨੇ, ਦੁਨੀਆ ਛਡਾ ਦਿੰਦੇ ਨੇ। ਅਮਲੀ ਦੀ ਇੱਕ ਜਗ੍ਹਾ ਸਿਫਤ ਹੈ ਬਾਣੀ 'ਚ, ਅਮਲੀ ਦਾ ਪ੍ਰਮਾਣ ਦਿੱਤਾ ਹੈ, ਅਮਲੀ ਦਾ ਪ੍ਰਮਾਣ। ਜੇ ਅਮਲੀ ਘਟੀਆ ਚੀਜ਼ ਹੁੰਦੀ ਪ੍ਰਮਾਣ ਦੇ ਦਿੰਦੇ। ਕਿਹਦੇ ਨਾਲ ਦਿੱਤਾ? ਭਗਤ ਨਾਲ ਦਿੱਤਾ ਪ੍ਰਮਾਣ। ਭਗਤ ਨਾਲ ਅਮਲੀ ਦਾ ਪ੍ਰਮਾਣ ਦਿੱਤਾ ਹੋਇਆ। ਜੇ ਅਮਲ ਮਾੜੀ ਚੀਜ਼ ਹੁੰਦੀ ਭਗਤ ਨਾਲ ਪ੍ਰਮਾਣ ਕਿਵੇਂ ਦੇ ਦਿੰਦੇ? ਸ਼ਰਾਬ ਦਾ ਨਹੀਂ ਦਿੱਤਾ, ਠੀਕ ਹੈ, ਅਮਲੀ ਦਾ ਦਿੱਤਾ। ਅਮਲੀ ਕੋ ਜੈਸੇ ਅਮਲ ਬਾਰਹਾ, ਜਿਵੇਂ ਅਮਲੀ ਕੱਲੇ ਅਮਲ ਤੇ ਬਿਨਾਂ ਸੰਸਾਰ ਛੱਡਿਆ ਹੁੰਦਾ, ਤੈਸੇ ਮੇਰੇ ਮਨ ਰਮਈਆ। ਉਹਨੇ ਸਿਰਫ ਅਮਲੀ ਨੇ ਅਮਲ ਵਾਸਤੇ ਸੰਸਾਰ ਛੱਡਤਾ। ਛੱਡ ਕੇ ਦਿਖਾਉਣ ਜਿਹੜੇ ਬਕਵਾਸ ਕਰਦੇ ਨੇ, ਸੰਸਾਰ ਛੱਡ ਕੇ ਦਿਖਾਉਣ। ਉਹਨੇ ਸੰਸਾਰ ਛੱਡਤਾ। ਹਾਂ, ਉਸ ਅਮਲੀ ਨੂੰ ਜੇ ਕਿਤੇ ਗੁਰਮਤਿ ਦਾ ਮਿਲ ਜਾਂਦਾ ਨਾ ਉਸ ਵੇਲੇ ਗਿਆਨ, ਗਾਂਹ ਲੰਘ ਜਾਂਦਾ। ਸੰਸਾਰ ਛੱਡਤਾ, ਗਾਂਹ ਜੋੜਨ ਵਾਲਾ ਦੂਏ ਪਾਸੇ ਜੋੜਨ ਵਾਲਾ ਨਹੀਂ ਮਿਲਿਆ। ਛੜਾ ਤਾਂ ਦਿੱਤਾ ਅਮਲ ਲਈ, ਜੋੜਨ ਵਾਲਾ ਕੋਈ ਹੋਰ ਚਾਹੀਦਾ ਸੀ। ਪੱਟਿਆ ਤਾਂ ਗਿਆ, ਲਾਉਣ ਵਾਲਾ ਨਹੀਂ ਮਿਲਿਆ। ਇਧਰੋਂ ਪੱਟਣਾ ਤੇ ਤਾਂ ਲਾਉਣਾ ਨਾ, ਜੇ ਲਾਉਣ ਵਾਲਾ ਮਿਲ ਜਾਂਦਾ ਲੱਗ ਜਾਂਦਾ, ਉਹ ਲਾਉਣ ਵਾਲਾ ਨਹੀਂ ਮਿਲਿਆ ਉਹਨੂੰ, ਪੱਟਿਆ ਗਿਆ। ਇਹਨਾਂ ਕੋਲ ਕੁਝ ਨਹੀਂ ਹੈ ਕਹਿਣ ਨੂੰ, ਪ੍ਰਮਾਣ ਪਿਆ ਗੁਰਬਾਣੀ ਦੇ ਵਿੱਚ। ਹਾਂਜੀ।
ਕਾਲ ਕਲਪਨਾ ਕਦੇ ਨਾ ਖਾਏ।